ਸਬਜ਼ੀਆਂ ਦੇਖ ਲਓ ਇੰਨੀਆਂ ਲੱਗਣਗੀਆਂ ਨਾ, ਤਰੀਕਾ ਲਓ ਸਿੱਖ, ਗਰਮੀਆਂ ਦਾ ਤੋਹਫਾ ਆ ਇਹ। ਸਾਡੇ ਘਰ ਸਬਜ਼ੀਆਂ ਨਹੀਂ ਲੱਗਦੀਆਂ, ਉਹ ਕਿਉਂ ਨਹੀਂ ਲੱਗ ਰਹੀਆਂ, ਤੁਹਾਨੂੰ ਉਹਦਾ ਕਾਰਨ ਲੱਗਿਆ ਦੱਸਣ। ਸਾਡੇ ਫੁੱਲ ਤਾਂ ਬਹੁਤ ਲੱਗ ਰਹੇ ਨੇ, ਆਮ ਲੋਕ ਕਹਿੰਦੇ ਨੇ ਫੁੱਲ ਤਾਂ ਦੇਖੋ ਬਹੁਤ ਲੱਗ ਰਹੇ ਨੇ ਪਰ ਸਬਜ਼ੀਆਂ ਨਹੀਂ ਲੱਗ ਰਹੀਆਂ। ਸੋ ਦੋਸਤੋ, ਇੱਥੇ ਫੁੱਲ ਵੀ ਘੱਟ ਆ ਤੇ ਜਿਹੜੇ ਸਬਜ਼ੀਆਂ ਦੇ ਆ ਨਗ ਗਿਣ ਲਓ, ਘੱਟੋ ਘੱਟ ਵੀ ਇਹ ਛੋਟੀ ਜਿਹੀ ਬੇਲ ਨੂੰ 15 ਤੋਂ 20, 25, 30 ਜਿਹੜੇ ਦਾਣੇ ਆ ਲੱਗੇ ਹੋਏ ਆ। ਦੇਖੋ ਧਿਆਨ ਨਾਲ ਕੈਮਰਾਮੈਨ ਜੀ ਮਾਰਿਓ। ਤੇ ਦੂਜੀ ਗੱਲ ਦੋਸਤੋ, ਤੁਹਾਨੂੰ ਇਹਨਾਂ ਦਾ ਫਰਕ ਲੱਗਾ ਦੱਸਣ। ਸਭ ਤੋਂ ਪਹਿਲਾਂ ਦੋਸਤੋ, ਆਹ ਹੈਗਾ ਜੀ ਜਿਹੜਾ ਫੀਮੇਲ ਫੁੱਲ ਆ ਤੇ ਆਹ ਹੈਗਾ ਮੇਲ ਫੁੱਲ। ਤੇ ਹੁਣ ਇਹਨਾਂ ਦਾ ਕਾਰਨ, ਇਹਨਾਂ ਦਾ ਲੌਜਿਕ ਲੱਗਾ ਦੱਸਣ ਤੇ ਡੱਖੇ ਦਾ ਤੇ ਫਲ ਲੱਗਣ ਦਾ, ਤੇ ਤੁਸੀਂ ਕਰਨਾ ਕੀ ਆ। ਸਭ ਤੋਂ ਪਹਿਲਾਂ ਤਾਂ ਸਾਨੂੰ ਸਮਝਣਾ ਚਾਹੀਦਾ ਕਿ ਸਬਜ਼ੀ ਸਾਡੇ ਲਈ ਜ਼ਰੂਰੀ ਕਿਉਂ, ਕਿਉਂਕਿ ਗਰਮੀਆਂ ਦਾ ਤੋਹਫਾ ਹੈ। ਇਹਦੇ ਵਿੱਚ vitamin C, vitamin K, vitamin A, ਇਹਦੇ ਵਿੱਚ ਮਿਨਰਲ, ਹੋਰ ਬਹੁਤ ਚੀਜ਼ਾਂ ਹੈ ਜਿਹੜੀਆਂ ਸਾਨੂੰ ਸਾਡੇ ਸਰੀਰ ਲਈ ਜ਼ਰੂਰੀ ਨੇ। ਤੇ ਇਹਦੇ ਨਾਲ ਜਿਹੜੀ ਚਮੜੀ ਹੈ ਮਿੱਤਰੋ, ਬਹੁਤ ਗੋਰੀ ਚਿੱਟੀ ਹੁੰਦੀ ਹੈ ਜੇ ਰੋਜ਼ ਤੁਸੀਂ ਖਾਂਦੇ ਆ, ਰਾਇਤਾ ਰੂਤਾ ਬਣਾ ਕੇ, ਜੂਸ ਵੀ ਪੀਂਦੇ ਆ ਲੋਕ, ਹੈ ਨਾ। ਪਰ ਮਸਲਾ ਕੀ ਆ, ਕਈ ਵਾਰ ਹੁੰਦਾ ਸਾਡੇ ਸਬਜ਼ੀ ਲੱਗਦੀ ਨਹੀਂ। ਤੇ ਲੱਗਦੀ ਕਿਉਂ ਨਹੀਂ ਆ? ਦੇਖੋ ਫੁੱਲ ਚਿੱਟੇ ਕਿਹੜੇ ਖਿਲਦੇ ਆ, ਤੁਹਾਨੂੰ ਦੱਸ ਦਿੰਦਾ ਦੋਸਤੋ। ਆਹ ਦੇਖੋ, ਇਹ ਹੈਗਾ ਮੇਲ ਫੁੱਲ। ਮੇਲ ਫੁੱਲ ਦੀ ਜਿਹੜੀ ਨਿਸ਼ਾਨੀ ਹੈ ਨਾ ਦੋਸਤੋ, ਇਹ ਡੰਡੀ ਤੋਂ ਇਹ ਲੰਬਾਈ 'ਚ ਹੋਵੇਗਾ। ਤੇ ਦੋਸਤੋ, ਆਹ ਹੈਗਾ ਜੀ ਫੀਮੇਲ, ਜਿਹਨੂੰ ਫਲ ਲੱਗਣਾ। ਫੀਮੇਲ ਜਿਹੜੀ ਆ ਦੇਖੋ, ਡੰਡੀ ਤੋਂ ਸਿਰਫ ਨਾਲ ਲੱਗੀ ਹੋਵੇਗੀ ਤੇ ਜਿੱਥੇ ਵੀ ਇਹਨੂੰ ਫਲ ਲੱਗੇਗਾ ਨਾ, ਦੇਖੋ ਡੰਡੀ ਤੋਂ ਨਾਲ ਲੱਗੇਗਾ। ਦੇਖੋ, ਆਹ ਵੀ ਦੇਖ ਲਓ, ਆਪਣੇ ਘਰ ਵੀ ਦੋਸਤੋ ਧਿਆਨ ਨਾਲ ਚੈੱਕ ਕਰ ਲਿਓ। ਆਹ ਦੇਖੋ, ਜਿਹਦੀ ਡੰਡੀ ਆ ਜਿਹੜੀ ਬਿਲਕੁਲ ਛੋਟੀ ਹੋਵੇਗੀ ਤੇ ਆ ਜਿਹੜਾ ਮੇਲ ਆ ਇਹਦੀ ਡੰਡੀ ਜ਼ਿਆਦਾ ਹੋਵੇਗੀ ਲੰਬੀ। ਤੇ ਹੁਣ ਕੀ ਆ, ਕਈਆਂ ਦੋਸਤਾਂ ਦੇ ਨਾ ਸਿਰਫ ਆਹ ਲੰਬੇ ਫੁੱਲ ਮੇਲ ਹੀ ਲੱਗਦੇ, ਫੀਮੇਲ ਨਹੀਂ ਲੱਗਦੇ, ਤੇ ਕਈਆਂ ਦੇ ਫੀਮੇਲ ਹੁੰਦੀ ਆ, ਮੇਲ ਨਹੀਂ ਹੁੰਦੇ। ਤੇ ਇਹਨੂੰ ਜਿਹੜੀ ਕੀ ਆ ਸਬਜ਼ੀ ਜਾਂ ਤੁਹਾਡੇ ਉਹ ਪੀਸ ਆ ਨਹੀਂ ਲੱਗੇਗਾ, ਪਰ ਇਸ ਤੋਂ ਬਿਨਾਂ ਵੀ ਨਹੀਂ ਲੱਗੇਗਾ। ਤੇ ਹੁਣ ਕਰਨਾ ਕੀ ਆ, ਜਿੱਦਾਂ ਦੇਖੋ ਮੂਹਰੇ ਤੁਹਾਡੇ ਆ ਫੁੱਲ ਜਿਹੜੇ ਦੋਸਤੋ ਖਿਲ ਰਹੇ ਨੇ, ਆ ਵੀ ਮੇਲ ਆ। ਤੇ ਤੁਹਾਨੂੰ ਇਹ ਪਹਿਚਾਣ ਕਰਨੀ ਪਵੇਗੀ ਕਿ ਇਹਨਾਂ ਦੇ ਵਿੱਚੋਂ ਫੀਮੇਲ ਕਿਹੜਾ ਆ ਔਰ ਮੇਲ ਕਿਹੜਾ ਆ। ਮੇਲ ਔਰ ਫੀਮੇਲ ਦੀ ਪਹਿਚਾਣ ਮੈਂ ਤੁਹਾਨੂੰ ਦੱਸ ਦਿੱਤੀ, ਇਹਦੀ ਡੰਡੀ ਲੰਬੀ ਆ ਤੇ ਇਹਦੀ ਛੋਟੀ ਆ। ਤੇ ਅਸੀਂ ਹੁਣ ਕਰਨਾ ਕੀ, ਜਿਹੜੇ ਫੁੱਲ ਤਾਜ਼ੇ ਖਿਲੇ ਹੋਏ ਨੇ, ਜਿਵੇਂ ਕਿ ਆਹ ਦੇਖੋ ਤਾਜ਼ਾ ਫੁੱਲ ਆ ਦੋਸਤੋ, ਇੱਧਰ ਮੇਰੇ ਹੱਥ ਦੇ ਵਿੱਚ ਆਹ ਦੇਖੋ, ਤੇ ਆਹ ਤਾਜ਼ਾ ਫੁੱਲ ਆ। ਤੇ ਹੁਣ ਦੋਸਤੋ ਇਹਦੇ ਵਿੱਚ ਨਾ ਆਹ ਦੇਖੋ, ਇਹਨੂੰ ਮੈਂ ਤੁਹਾਨੂੰ ਇਹਦੇ ਵਿੱਚੋਂ ਦਿਖਾ ਦਿੰਦਾ। ਇਹਨੂੰ ਰੂੰ ਲੈਣਾ ਸਵੇਰ ਨੂੰ ਤੇ ਸ਼ਾਮ ਦੇ ਸਮੇਂ ਇਹ ਕਰਿਓ, ਸਭ ਤੋਂ ਵਧੀਆ ਰੂੰ ਦੇ ਨਾਲ ਨਾ ਆਲੇ ਦੁਆਲੇ ਘੁਮਾ ਲੈਣਾ ਇਹਨੂੰ। ਤੇ ਕਈ ਤਾਂ ਮੈਂ ਦੇਖੇ ਦੋਸਤ ਵੀਡੀਓ ਦੇ ਵਿੱਚ ਫੁੱਲ ਤੋੜ ਕੇ ਦਿਖਾਈ ਜਾਂਦੇ ਆ, ਤੋੜਨੇ ਦੀ ਜ਼ਰੂਰਤ ਨਹੀਂ ਹੈਗੀ ਦੋਸਤੋ। ਤੇ ਇਹਨਾਂ ਨੂੰ ਤੁਸੀਂ ਆਹ ਇਹਦੇ ਨਾਲ ਜਿਹੜਾ ਹੈ ਕਿ ਇਹਦੇ ਫੰਗੀ ਲੱਗ ਗਏ ਨੇ, ਤੇ ਹੁਣ ਇਸ ਫੁੱਲ ਨੂੰ ਆ ਜਿਹੜਾ ਕਿ ਜਦੋਂ ਖੁੱਲੇਗਾ ਤੇ ਤੁਸੀਂ ਚੰਗੀ ਤਰ੍ਹਾਂ ਇਹਦੇ ਵਿੱਚ ਆਲੇ ਦੁਆਲੇ ਨੂੰ ਲਾਣਾ ਆ, ਤੇ ਇਹਦੇ ਨਾਲ ਕੀ ਹੋਏਗਾ, ਪੋਲੀਨੇਸ਼ਨ ਹੋਏਗਾ। ਤੇ ਹੁਣ ਕਰਨਾ ਕਿਉਂ ਪੈ ਰਿਹਾ ਇਹ ਤੁਹਾਨੂੰ ਮੈਂ ਦੱਸਾਂ। ਕਰਨਾ ਦੋਸਤੋ ਇਹ ਪੈ ਰਿਹਾ ਕਿ ਜਿਹੜੀਆਂ ਸਾਡੇ ਮਧੂ ਮੱਖੀਆਂ ਨਾ, ਉਹ ਆਵਾਗੌਣ ਸਾਡੇ ਘਰਾਂ 'ਚ ਅੱਗੇ ਆਉਂਦੀਆਂ ਸੀਗੀਆਂ, ਪਰ ਉਹ ਹੁਣੋਂ ਹਟ ਗਈਆਂ, ਕਿਉਂਕਿ ਅਸੀਂ ਜ਼ਹਿਰੀਲੀਆਂ ਦਵਾਈਆਂ ਹੀ ਇੰਨੀਆਂ ਪਾਉਣ ਲੱਗ ਪਏ, ਉਹ ਵੀ ਵਿਚਾਰੀਆਂ ਜਿਹੜੀਆਂ ਨਾ ਉਹ ਕਨਫਿਊਜ਼ ਆ ਪਏ ਅਸੀਂ ਕੀ ਕਿਹਦਾ ਰਸ ਚੂਸੀਏ, ਕਿਹਦਾ ਨਾ ਚੂਸੀਏ। ਸੋ ਇਸ ਕਰਕੇ ਜੇਕਰ ਤੁਹਾਡੇ ਮੱਖੀਆਂ ਨਹੀਂ ਆਉਂਦੀਆਂ, ਇਹ ਕੰਮ ਹੈਗਾ ਮਧੂ ਮੱਖੀਆਂ ਦਾ। ਤੇ ਹੁਣ ਮਧੂ ਮੱਖੀਆਂ ਵਾਲਾ ਕੰਮ ਵੀ ਤੁਹਾਨੂੰ ਹੱਥਾਂ ਨਾਲ ਕਰਨਾ ਪੈ ਰਿਹਾ, ਇਹ ਦੇਖ ਲਓ। ਤੇ ਹੁਣ ਜਿਹੜਾ ਕੀ ਹੈ, ਤੁਸੀਂ ਇਹ ਕੰਮ ਨੂੰ ਕਰ ਸਕਦੇ ਆ ਤੇ ਇੱਕ, ਦੋ, ਚਾਰ ਬੇਲਾਂ ਜਿਹੜੀਆਂ ਤੁਹਾਡੇ ਘਰ ਲੱਗੀਆਂ ਹੋਈਆਂ, ਤੇ ਤੁਸੀਂ ਦੇਖੋਗੇ ਕੁਝ ਆਉਣ ਵਾਲੇ ਦਿਨਾਂ ਦੇ ਵਿੱਚ, ਆਹ ਦੇਖੋ ਜਿਵੇਂ ਕਿ ਆਹ ਫਰੂਟ ਆ, ਇੱਦਾਂ ਨਾ ਅਵਾ ਗਾਉਣ ਲੱਗਾ ਹੋਵੇਗਾ, ਜਿਹਦੀ ਕੋਈ ਗਿਣਤੀ ਮਿਣਤੀ ਹੈ ਨਹੀਂ। ਤੇ ਇਸ ਤਰ੍ਹਾਂ ਤੁਹਾਡੇ ਜਿਹੜੇ ਕੀ ਹੈ ਨਾ ਇਹ ਫਲ ਲੱਗ ਜਾਵੇਗਾ ਤੇ ਤੁਸੀਂ ਆਉਣ ਵਾਲੇ ਦਿਨਾਂ ਦੇ ਵਿੱਚ ਦੇਖੋਗੇ ਵੀ ਜਿਹੜੀ ਬੇਲ ਆ ਤੁਹਾਡੇ ਛੋਟੀ ਜਿਹੀ ਬੇਲ ਹੋਵੇਗੀ, ਉਹ ਭਰ ਜਾਵੇਗੀ ਇਹਨਾਂ ਸਬਜ਼ੀ ਦੇ ਨਾਲ। ਸੋ ਬਸ ਤੁਸੀਂ ਦੋਸਤੋ ਖਿਆਲ ਇਹ ਰੱਖਣਾ, ਮੈਂ ਤੁਹਾਨੂੰ ਫੇਰ ਇੱਕ ਵਾਰੀ ਦੱਸ ਦਿੰਦਾ, ਆਹ ਇਹਨਾਂ ਦੋ ਚੀਜ਼ਾਂ ਦੀ ਨਿਸ਼ਾਨੀ ਰੱਖਣੀ ਆ। ਤੇ ਆਹ ਦੋਸਤੋ ਫੀਮੇਲ ਆ, ਤੇ ਫੀਮੇਲ ਦੀ ਜਿਹੜੀ ਨਾ ਇਹ ਇਹਨਾਂ ਦੇ ਵਿੱਚ ਲੌਕੀ ਦੇ ਵਿੱਚ ਆਹ ਡੰਡੀ ਹਮੇਸ਼ਾ ਹੀ ਛੋਟੀ ਹੋਵੇਗੀ। ਇੱਦਾਂ ਹੀ ਇਹ ਜਿਹੜੀਆਂ ਘੀਆ ਤੋਰੀਆਂ ਹੁੰਦੀਆਂ ਉਹਨਾਂ ਦੇ ਵਿੱਚ ਵੀ ਛੋਟੀ ਹੁੰਦੀ ਆ, ਤੇ ਇਸ ਮੇਲ ਫੁੱਲ ਦੀ ਜਿਹੜੀ ਆ ਲੰਬੀ ਹੁੰਦੀ ਆ। ਤੇ ਹੁਣ ਮੇਲ ਫੁੱਲ ਦੇ ਵਿੱਚੋਂ ਤੁਸੀਂ ਆਹ ਦੋਸਤੋ ਇੱਦਾਂ ਰੂੰ ਲਾਣਾ ਆ, ਤੇ ਜਿਹੜਾ ਫੀਮੇਲ ਫੁੱਲ ਆ, ਆਹ ਦੇਖੋ ਜਿਵੇਂ ਇਸ ਫੁੱਲ ਨੂੰ ਆਪਾਂ ਇਹਨੂੰ ਆਪਾਂ ਪੋਲੀਨੇਸ਼ਨ ਕਰਨਾ ਹੈ। ਤੇ ਦੂਜੀ ਸਭ ਤੋਂ ਵੱਡੀ ਗੱਲ ਆ, ਤੇ ਹੁਣ ਇਹਦਾ ਕਾਰਨ ਕਿਉਂ ਲੋੜ ਪਈ, ਤੁਹਾਨੂੰ ਜੇ ਸਿੱਧੀ ਗੱਲ ਦੱਸਾਂ। ਕਈ ਕਹਿੰਦੇ ਜੀ ਸਾਡਿਆਂ ਦੇਖੋ ਫੁੱਲ ਨਿਕਲਦੇ ਆ, ਫੁੱਲ ਨਿਕਲ ਕੇ ਸਾਡਿਆਂ ਦੇਖੋ ਝੜ ਜਾਂਦੇ ਆ, ਸੁੱਕ ਜਾਂਦੇ ਆ। ਉਹਦਾ ਕਾਰਨ ਆ ਕਿ ਇਹ ਸਿਰਫ ਮੇਲ ਫੁੱਲ ਆ ਤੇ ਇਹਨੂੰ ਫਲ ਨਹੀਂ ਲੱਗਣਾ, ਪਰ ਇਸ ਤੋਂ ਬਿਨਾਂ ਫਲ ਵੀ ਨਹੀਂ ਲੱਗਣਾ। ਤੇ ਇਹ ਦੋ ਚੀਜ਼ਾਂ ਦੋਸਤੋ ਤੁਹਾਨੂੰ ਜ਼ਰੂਰੀ ਆ। ਤੇ ਜੇਕਰ ਇਕੱਲੇ ਇਹਦੇ ਵਿੱਚ ਆਪਾਂ ਮੇਲ ਫੁੱਲ ਦੇਖੀਏ ਤਾਂ ਮੇਲ ਨੂੰ ਫਲ ਨਹੀਂ ਲੱਗਦਾ ਹੁੰਦਾ। ਤੇ ਆਹ ਦੇਖੋ, ਆਹ ਜਿਵੇਂ ਕਿ ਨਾਲ ਇਹਦੇ ਇੱਕ ਫੀਮੇਲ ਆ, ਤੇ ਫੀਮੇਲ ਨੂੰ ਆਪਾਂ ਪੋਲੀਨੇਸ਼ਨ ਕਰ ਦਿੱਤਾ ਤੇ ਇਹਨੂੰ ਜਿਹੜਾ ਫਲ ਲੱਗਣ ਦੀ ਸੰਭਾਵਨਾ ਹੈ ਉਹ 99% ਵੱਧ ਜਾਂਦੀ ਆ। ਸੋ ਇਹ ਕੰਮ ਤੁਸੀਂ ਕਰ ਸਕਦੇ ਹੋ। ਤੇ ਬੇਲ ਨੂੰ ਆ ਜਿਹੜਾ ਕਿ ਜ਼ਿਆਦਾ ਪਾਣੀ ਆ, ਓਵਰ ਵਾਟਰਿੰਗ ਨਹੀਂ ਕਰਨੀ ਦੋਸਤੋ। ਅਵਾਗਾਉਣਾ ਪਾਣੀ ਵੀ ਮਾੜਾ ਆ, ਓਵਰ ਵਾਟਰਿੰਗ ਵੀ ਨਹੀਂ ਕਰਨੀ ਹੈਗੀ, ਤੇ ਪਾਣੀ ਸਿਰਫ ਲੋੜ ਅਨੁਸਾਰ ਪਾਣਾ ਇਹਨੂੰ ਤੇ ਜਿੰਨੀ ਕੁ ਇਹਦੀ ਜ਼ਰੂਰਤ ਆ। ਦੋਸਤੋ ਹੁਣ ਸਭ ਤੋਂ ਵੱਡੀ ਗੱਲ ਆ, ਤੇ ਆਪਾਂ ਇਹਨੂੰ ਬੀਜਣ ਵੇਲੇ ਵੀ ਤੁਹਾਨੂੰ ਦੱਸਿਆ ਤੇ ਤੁਸੀਂ ਇਹਨੂੰ ਢੇਰ ਪਾ ਲਓ, ਵਰਮੀ ਕੰਪੋਜ਼ ਪਾ ਲਓ, ਤੇ ਜਿਹੜਾ ਕਿ ਦੇਸੀ ਰੂੜੀ ਪਾ ਸਕਦੇ ਆ। ਪਰ ਕਈ ਤਾਂ ਇੱਦਾਂ ਦੋਸਤ ਤੁਹਾਨੂੰ ਸਮਝਾਉਂਦੇ ਆ ਵੀ ਜਿਵੇਂ ਕਿ ਬਹੁਤ ਜ਼ਿਆਦਾ ਇਹ ਦੇਖ ਰੇਖ ਮੰਗਦੇ ਆ। ਸੋ ਦੋਸਤੋ ਜ਼ਿਆਦਾ ਦੇਖ ਰੇਖ ਨਹੀਂ ਮੰਗਦੇ ਇਹ, ਤੇ ਤੁਸੀਂ ਇਹਨੂੰ ਗਮਲੇ 'ਚ ਉਗਾ ਸਕਦੇ ਆ, ਪੋਲੀਥੀਨ ਦੇ ਥੈਲੇ 'ਚ ਪਾ ਕੇ ਚੰਗੀ ਤਰ੍ਹਾਂ ਜਿਹੜਾ ਕਿ ਤੁਸੀਂ ਇਹਨੂੰ ਉਗਾ ਕੇ ਇਹਨੂੰ ਆਪਣੇ ਘਰ ਨਾ ਆਹ ਜਿਹਨੂੰ ਕਹਿ ਲਓ ਵੀ organic ਚੀਜ਼ ਤੁਸੀਂ ਖਾ ਸਕਦੇ ਆ। organic ਚੀਜ਼ ਆ ਜਿਹੜੀ ਇਹ ਬਾਬਿਓ ਸਵਾਦ ਬਣਦੀ ਆ। ਜ਼ਿਆਦਾ ਗੱਲ ਤਾਂ ਇਹ ਆ ਵੀ ਇਹ ਨਾ ਨੋਰਮਲ ਚੀਜ਼ ਦੇ ਨਾਲੋਂ ਜਿਹੜੀ ਮੰਡੀ 'ਚੋਂ ਸਬਜ਼ੀ, ਵੈਸੇ ਤਾਂ ਮੰਡੀ ਵਾਲੀ ਵੀ ਨਹੀਂ ਮਾੜੀ, ਪਰ ਇਹ ਜਿਹੜੀ ਘਰ ਤੁਹਾਡੇ ਲੱਗੀ ਉਹ ਤੁਹਾਨੂੰ ਸਵਾਦ ਟੇਸਟ ਬਹੁਤ ਲੱਗੇਗਾ, ਕਿਉਂਕਿ ਹੱਥੀਂ ਪਾਲੀ ਓ ਹੁੰਦੀ ਆ ਤੁਸੀਂ। ਸੋ ਦੋਸਤੋ ਇਸ ਬੇਲ ਦੇ ਬਾਰੇ ਇਹ ਇੰਨੀ ਕੁ ਜਾਣਕਾਰੀ ਆ, ਪੋਲੀਨੇਸ਼ਨ ਦੇ ਬਾਰੇ ਤੇ ਆਹ ਜਿਹੜੀ ਕੀ ਆ ਸਟਿੱਕ ਦੇ ਬਾਰੇ। ਸਟਿੱਕ ਦੇ ਨਾਲ ਜਿਹੜੀਆਂ ਕੀ ਆ ਤੁਸੀਂ ਇਹ ਸਬਜ਼ੀਆਂ ਦੀ ਪੈਦਾਵਾਰ ਆ ਵਧਾ ਸਕਦੇ ਆ। ਸੋ ਇਹ ਥੋੜ੍ਹਾ ਜਿਹਾ ਮਿਹਨਤ ਦਾ ਕੰਮ ਆ ਤੇ ਇੱਕ ਧਿਆਨ ਰੱਖਣ ਵਾਲਾ ਕੰਮ ਆ ਕਿ ਇਹਦੇ ਵਿੱਚੋਂ ਦੋ ਚੀਜ਼ਾਂ ਦੇਖਣੀਆਂ ਹੁੰਦੀਆਂ, ਮੇਲ ਔਰ ਫੀਮੇਲ। ਤੇ ਜਦੋਂ ਤੁਹਾਨੂੰ ਇਹਨਾਂ ਦੀ ਪਹਿਚਾਣ ਹੋ ਗਈ ਤੇ ਤੁਸੀਂ ਇਹ ਕੰਮ ਆ ਬਾਖੂਬੀ ਹੱਥ ਨਾਲ ਕਰ ਸਕਦੇ ਆ। ਇਹਨੂੰ ਬਾਈ ਹੈਂਡ ਜਿਹੜਾ ਕੀ ਆ ਤੁਸੀਂ ਇੱਦਾਂ ਕਰਕੇ ਤੁਸੀਂ ਆਹ ਪੋਲੀਨੇਸ਼ਨ ਕਰਕੇ ਤੁਸੀਂ ਇਹ ਜਿਹੜਾ ਫਰੂਟ ਆ ਤੁਸੀਂ ਦੇਖੋਗੇ ਆਉਣ ਵਾਲੇ ਦਿਨਾਂ ਦੇ ਵਿੱਚ ਇਹ ਵੱਧ ਤੋਂ ਵੱਧ ਹੋਵੇਗਾ। ਸੋ ਦੋਸਤੋ ਜਾਣਕਾਰੀ ਚੰਗੀ ਲੱਗੀ ਆ ਤੇ ਵੀਡੀਓ ਸ਼ੇਅਰ ਕਰਨਾ, ਤੇ ਸਾਡੇ ਚੈਨਲ ਤੇ ਨਵੇਂ ਆਏ ਤਾਂ ਸਬਸਕ੍ਰਾਈਬ ਕਰ ਲਿਓ, ਤੇ ਇੱਦਾਂ ਦੀਆਂ ਜਿਹੜੀਆਂ ਤੁਹਾਨੂੰ ਨੌਲੇਜ ਵਾਲੀਆਂ ਵੀਡੀਓ ਆਪਾਂ ਆਉਣ ਵਾਲੇ ਸਮੇਂ ਦੇ ਵਿੱਚ ਤੁਹਾਨੂੰ ਮਿਲਦੀਆਂ ਰਹਿਣਗੀਆਂ। ਸੋ ਦੋਸਤੋ ਧੰਨਵਾਦ ਆ ਤੁਹਾਡਾ ਸਾਰਿਆਂ ਦਾ, ਤੁਸੀਂ ਹੁਣ ਤੱਕ ਬਣੇ ਰਹੇ ਹੋ ਤੇ ਸਾਨੂੰ ਆਸ ਹੈ ਤੁਸੀਂ ਇੱਦਾਂ ਹੀ ਜਿਹੜਾ ਸਾਨੂੰ ਕੀ ਪਿਆਰ ਆ ਬਖਸ਼ਦੇ ਰਹੋਗੇ। ਸੋ ਦੋਸਤੋ ਧੰਨਵਾਦ, ਸਤਿ ਸ਼੍ਰੀ ਅਕਾਲ।